ਕਿ ਇੱਕ Bolero ਗੱਡੀ ਜਿਹੜੀ ਹੈ ਉਹ ਨਹਿਰ ਦੇ ਅੰਦਰ ਡਿੱਗੀ ਹੋਈ ਹੈ ਜਾਂ ਕਹਿ ਲਈਏ ਫਸੀ ਹੋਈ ਹੈ ਔਰ ਬਹਾਵ ਪਾਣੀ ਦਾ ਬਹੁਤ ਤੇਜ਼ ਹੈ। ਜੀ ਕਿੰਨੇ ਬੰਦੇ ਸਵਾਰ ਸੀ ਕੁਛ ਪਤਾ?
ਉਹ ਸਰ ਦੋ ਦੱਸ ਰਹੇ, ਦੋ ਸਵਾਰ ਸੀਗੇ।
ਦੋ ਸੀਗੇ।
ਹਾਂਜੀ, ਦੋ ਨਿਕਲ ਗਏ ਆ। ਇੱਕ ਤਾਂ ਅੱਗੇ ਨਿਕਲ ਗਿਆ, ਉਹ ਬਾਹਰ ਨਿਕਲ ਕੇ ਇੱਥੋਂ ਟੱਪ ਗਿਆ।
ਅੱਛਾ, ਇੱਕ ਇੱਥੋਂ ਹੀ ਬਾਹਰ ਨਿਕਲ ਕੇ ਆ ਗਿਆ।
ਹਾਂਜੀ, ਇੱਕ ਇੱਥੋਂ ਗਿਆ, ਇੱਕ ਅੱਗੇ ਦੇ ਪੁਲ ਤੇ ਕ੍ਰਾਸ ਹੋ ਗਿਆ, ਉਹ ਅੱਗੇ ਜਾ ਕੇ ਬਾਹਰ ਨਿਕਲਿਆ।
ਅੱਛਾ, ਇੱਕੋ ਹੈੱਡ ਤੋਂ ਉੱਧਰ ਮੋਹਰ ਨਿਕਲ ਗਿਆ।
ਹਾਂਜੀ ਹਾਂਜੀ, ਉਹ ਉੱਥੇ ਅੱਗੇ ਜਾ ਕੇ ਨਿਕਲਿਆ ਜੋ।
ਪਰ ਫਿਰ ਦਲੇਰ ਹੋਣੇ ਆ।
ਹਾਂ, ਦਲੇਰ ਹੁੰਦੇ ਆ।
ਆਹ ਤੁਸੀਂ ਦੇਖੋ ਜਿਹੜੀ ਗੱਡੀ ਅਨਬੈਲੈਂਸ ਹੋ ਗਈ ਔਰ ਇਹਨਾਂ ਨੇ ਤਰਕ ਬੜਾ ਅੱਛਾ ਦਿੱਤਾ, ਕਹਿੰਦੇ ਕਿ ਇੱਥੋਂ ਨਾਗ ਬਲ ਜਿਹਾ ਪੈਂਦਾ, ਜੇ ਸਿੱਧਾ ਹੋਵੇ ਪੁਲ ਤਾਂ ਲੋਕਾਂ ਨੂੰ ਭੁਲੇਖਾ ਨਾ ਪਵੇ ਔਰ ਇਹ ਗੱਡੀ ਸਪੀਡ 'ਚ ਕਾਫੀ ਹੋਣੀ ਹੈ। Excise ਵਾਲੇ ਦੀ ਗੱਡੀ ਦੱਸਦੇ ਆ ਤਰਕਸ਼ੀਲ ਸੁਸਾਇਟੀ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ ਸ਼ਹਿਬਾਜ਼ਪੁਰ ਹੈੱਡ ਤੇ ਮੌਜੂਦ ਹਾਂ ਔਰ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇੱਕ Bolero ਗੱਡੀ ਜਿਹੜੀ ਹੈ ਉਹ ਨਹਿਰ ਦੇ ਅੰਦਰ ਡਿੱਗੀ ਹੋਈ ਹੈ ਜਾਂ ਕਹਿ ਲਈਏ ਫਸੀ ਹੋਈ ਹੈ ਔਰ ਬਹਾਵ ਪਾਣੀ ਦਾ ਬਹੁਤ ਤੇਜ਼ ਹੈ, ਸਪੀਡ ਬਹੁਤ ਤੇਜ਼ ਹੈ। ਲੇਕਿਨ ਦੱਸਿਆ ਜਾ ਰਿਹਾ ਕਿ ਜਿਹੜੇ ਵਿਅਕਤੀ ਗੱਡੀ ਦੇ ਵਿੱਚ ਸੀਗੇ ਉਹਨਾਂ ਨੂੰ ਕੱਢ ਲਿਆ ਗਿਆ ਸਕਸੈਸਫੁਲੀ। ਪਰ ਇਹ ਹਾਦਸਾ ਹੁੰਦਾ ਕਿਵੇਂ ਹੈ, ਵੱਡਾ ਸਵਾਲ ਹੈ। ਤੁਸੀਂ ਆਹ ਦੇਖੋ ਕਿ ਰਾਤ ਨੂੰ ਦੱਸਿਆ ਜਾ ਰਿਹਾ 2 ਵਜੇ ਦੇ ਕਰੀਬ ਇਹ Excise ਵਾਲਿਆਂ ਦੀ ਗੱਡੀ ਜਿਹੜੀ Bolero ਗੱਡੀ ਹੈ ਕਿਸੇ ਦੇ ਪਿੱਛੇ ਲੱਗਦੀ ਹੈ, ਸ਼ੱਕ ਦੇ ਤੌਰ ਤੇ ਕਿਸੇ ਦੇ ਪਿੱਛੇ ਲੱਗਦੀ, ਔਰ ਇਧਰੋਂ ਪਿੱਛਿਓਂ ਬੜੀ ਸਪੀਡ ਨਾਲ ਆਉਂਦੀ ਸ਼ਹਿਰ ਵਾਲੇ ਰਸਤਿਓਂ, ਮੂਹਰੇ ਗੋਲੜੋ ਪਿੰਡ ਹੈ ਤੇ ਉਧਰੋਂ ਬੜੀ ਸਪੀਡ ਨਾਲ ਗੱਡੀ ਆਉਂਦੀ ਔਰ ਅਨਬੈਲੈਂਸ ਹੋ ਕੇ ਆ ਤੁਸੀਂ ਦੇਖੋ ਕਿ ਛੋਟੀ ਜਿਹੀ ਕੰਧ ਹੈ ਜਿਹੜੀ ਇੱਕ ਤਰ੍ਹਾਂ ਦੀ ਬਾਉਂਡਰੀ ਹੈ, ਉਹਨੂੰ ਤੋੜਦੀ ਹੋਈ ਗੱਡੀ ਨਹਿਰ ਦੇ ਅੰਦਰ ਡਿੱਗ ਜਾਂਦੀ ਹੈ ਔਰ ਹੈੱਡ ਦੇ ਵਿੱਚ ਜਾ ਕੇ ਫਸ ਜਾਂਦੀ ਹੈ। ਪਰ ਜੇ ਅਸੀਂ ਫਰੰਟ ਤੋਂ ਗੱਡੀ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਏ, ਸ਼ੀਸ਼ੇ ਤੋੜ ਕੇ ਜਿਹੜੇ ਵਿਅਕਤੀ ਆ ਉਹ ਬਾਹਰ ਨਿਕਲੇ ਆ ਔਰ ਰਾਤ ਦੇ 2 ਵਜੇ ਉਹ ਆਪੇ ਹੀ ਨਿਕਲੇ ਹੋਣੇ ਜੱਦੋ ਜਹਿਦ ਕਰਕੇ, ਕਿਉਂਕਿ ਹੋਰ ਤਾਂ ਕੋਈ ਹੋਣਾ ਹੀ ਉਹਨਾਂ ਨੂੰ ਬਚਾਉਣ ਵਾਲਾ, ਕੱਢਣ ਵਾਲਾ। ਤਾਂ ਰਾਤ ਦੇ 2 ਵਜੇ ਜਿਹੜੀ ਗੱਡੀ ਹੈ, Bolero ਗੱਡੀ ਹੈ, ਇੱਥੇ ਹੈੱਡ ਦੇ ਅੰਦਰ ਡਿੱਗ ਜਾਂਦੀ ਹੈ। ਤਰਕਸ਼ੀਲ ਸੁਸਾਇਟੀ ਤੋਂ ਭਾਜੀ ਇੱਥੇ ਨਾਲ ਨੇ। ਭਾਜੀ, ਇਹ ਅੰਦਾਜ਼ਾ ਕਿਵੇਂ ਵਾਕਿਆ ਹੋਇਆ?
ਇਹ ਸਰ ਇੱਕ ਤਾਂ ਸਮੱਸਿਆ ਇਹ ਹੈ, ਜਿਹੜੀ ਸੜਕ ਆ ਰਹੀ ਹੈ, ਇਹ ਦੇਖੋ ਹੋਰ ਦਿਸ਼ਾ 'ਚ ਆ ਰਹੀ ਹੈ। ਇੱਥੇ ਆ ਕੇ ਬਾਹਰ ਬਲ ਬਹੁਤ ਪੈ ਰਿਹਾ ਦੇਖੋ।
ਵਾਲੇ ਆ, ਨਾਗ ਵਾਲੇ ਆ।
ਬਲ, ਹਾਂ, ਕਿਉਂਕਿ ਜਿਹੜੇ ਨਹਿਰ ਆ ਉਹ ਹੋਰ ਮਹਿਕਮੇ ਨਟਰਾਂ ਦੀ ਆ, ਜਿਹੜੀ ਸੜਕ ਇਹ ਪਈ ਮੰਡੀਆਂ ਦੇ ਬੋਰਡ ਨਟਰਾਂ ਦੀ ਆ, ਇਸ ਕਰਕੇ ਇਹਨੂੰ ਸਿੱਧਾ ਵੀ ਨਹੀਂ ਕਰ ਸਕਦੇ ਉਹ। ਇੱਥੇ ਸਮਾਜ ਸੇਵੀ ਲੋਕਾਂ ਨੇ ਕਈ ਵਾਰ ਰੋਕਾਂ ਲਾਈਆਂ, ਮੁੜੇ ਪਿੱਲਰ ਲਾਏ ਵਾ ਵੱਡੇ ਵੱਡੇ, ਲੋਕ ਜਿਹੜੇ ਚੋਰ ਆ ਉਹ ਤੋੜ ਕੇ ਲੈ ਜਾਂਦੇ ਆ। ਬਹੁਤ ਵਾਰ ਰੋਕਾਂ ਲਾਈਆਂ, ਰੋਕਾਂ ਲਾਈਆਂ, ਬਹੁਤ ਲੋਕਾਂ ਲਾਈਆਂ ਆ, ਤੇ ਵਿਭਾਗ ਵਾਲੇ ਵੀ ਲਾ ਕੇ ਰੋਕਾਂ ਉਸ ਤੋਂ ਤੋੜ ਕੇ ਲੈ ਜਾਂਦੇ ਰੋਕਾਂ ਇਹਨਾਂ ਦੀਆਂ।
ਅੱਛਾ, ਰੋਕਾਂ ਲਾਈਆਂ। ਇਹਦੇ ਵਿੱਚ ਕਿੰਨੇ ਬੰਦੇ ਸਵਾਰ ਸੀ ਕੁਛ ਪਤਾ?
ਉਹ ਸਰ ਦੋ ਦੱਸ ਰਹੇ, ਦੋ ਸਵਾਰ ਸੀਗੇ।
ਦੋ ਸੀਗੇ।
ਹਾਂਜੀ, ਦੋ ਨਿਕਲ ਗਏ ਆ। ਇੱਕ ਤਾਂ ਅੱਗੇ ਨਿਕਲ ਗਿਆ, ਉਹ ਬਾਹਰ ਨਿਕਲ ਕੇ ਇੱਥੋਂ ਟੱਪ ਗਿਆ।
ਅੱਛਾ, ਇੱਕ ਇੱਥੋਂ ਹੀ ਬਾਹਰ ਨਿਕਲ ਕੇ ਆ ਗਿਆ।
ਹਾਂਜੀ, ਇੱਕ ਇੱਥੋਂ ਗਿਆ, ਇੱਕ ਅੱਗੇ ਦੇ ਪੁਲ ਤੇ ਕ੍ਰਾਸ ਹੋ ਗਿਆ, ਉਹ ਅੱਗੇ ਜਾ ਕੇ ਬਾਹਰ ਨਿਕਲਿਆ।
ਅੱਛਾ, ਇੱਕੋ ਹੈੱਡ ਤੋਂ ਉੱਧਰ ਮੋਹਰ ਨਿਕਲ ਗਿਆ।
ਹਾਂਜੀ ਹਾਂਜੀ, ਉਹ ਉੱਥੇ ਅੱਗੇ ਜਾ ਕੇ ਨਿਕਲਿਆ ਜੋ।
ਪਰ ਫਿਰ ਦਲੇਰ ਹੋਣੇ ਆ,
ਹਾਂ, ਦਲੇਰ ਹੁੰਦੇ ਆ। ਹਾਂਜੀ, ਇੱਕ ਸਾਈਡ ਵਾਲਾ ਦਲੇਰੇ ਹੁੰਦੇ ਆ, ਬਿਲਕੁਲ ਉਹ ਹੁੰਦੇ ਹੀ ਦਲੇਰੇ ਆ ਉਹ।
ਸਾਈਜ਼ ਵਾਲੇ ਸੀਗੇ ਤਾਂ।
ਅੱਛਾ, ਤੁਸੀਂ ਸਿਚੁਏਸ਼ਨ ਸਮਝੋ ਜੀ, ਇੱਕ ਤਾਂ ਇੱਥੋਂ ਹੀ ਫਿਰ ਤਾਕੀ ਖੋਲ ਕੇ ਬਾਹਰ ਨਿਕਲ ਗਿਆ, ਮੋਹਰਲਾ ਸ਼ੀਸ਼ਾ ਟੁੱਟਿਆ ਹੋਇਆ, ਬਹਾਵ ਇੰਨਾ ਤੇਜ਼ ਆ, ਮੇਰੇ ਖਿਆਲ ਤਾਕੀ ਵੀ ਨਹੀਂ ਖੁੱਲਦੀ ਹੋਣੀ।
ਤਾਕੀ ਨਹੀਂ ਖੋਲ੍ਹਦੇ ਹੋਣੇ ਜੀ।
ਤੇ ਇੱਕ ਨਿਕਲ ਗਿਆ ਅੱਗੇ ਹੈੱਡ ਦੇ ਵਿੱਚੋਂ ਅੱਗੇ, ਪਰ ਇਹਦੇ ਅੰਦਰ ਵਿੱਚ ਫਿਰ ਕੋਈ ਫੱਟੇ ਨਹੀਂ ਹੁੰਦੇ ਵੀ ਜਿੱਦਾਂ ਸਪੀਡ ਨੂੰ ਤੇਜ਼ ਉਹਦੇ ਵਿੱਚ ਨਾ ਵੱਜੇ ਹੁਣ?
ਨਹੀਂ, ਫੱਟੇ ਰੋਕੇ ਚੱਕੇ ਹੋ ਨਾ ਫੱਟੇ ਜੀ। ਹਾਂ, ਫੱਟੇ ਪਾਣੀ ਰਾਤ ਨੂੰ ਜ਼ਿਆਦਾ ਕਿਤੇ ਆ ਜਾਵੇ, ਉਸ ਕਰਕੇ ਫੱਟੇ ਚੱਕੇ ਹੁੰਦੇ ਜੀ ਉਹਨੂੰ ਪਹਿਲਾਂ ਹੀ।
ਫੱਟੇ ਚੱਕੇ ਹੋਏ ਆ। ਅੱਛਾ, ਫਿਰ ਦੂਜਾ ਮੋਹਰੇ ਜਾ ਕੇ ਨਿਕਲਿਆ।
ਉਹ ਮੋਹਰੇ ਜਾ ਕੇ ਨਿਕਲੇ। ਹਾਂਜੀ।
ਅੱਛਾ, ਉਹ Excise ਵਾਲੀ ਗੱਡੀ ਹੋਰ ਖੜੀ ਸੀਗੀ ਮੇਰੇ ਖਿਆਲ, ਉਹ ਬਾਹਰ ਕਢਾਉਣ ਨੂੰ ਆਏ ਹੋਣੇ ਗੱਡੀ।
ਹਾਂ, ਉਹ ਤਾਂ ਹੁਣ ਆਏ ਸੀਗੇ ਜੀ। ਹਾਂ, ਉਹ ਤਾਂ ਹੁਣ ਆਏ ਸੀਗੇ ਜੀ।
ਤੇ ਪੁਲਿਸ ਆਈ ਹੈ ਸਵੇਰ ਦੀ?
ਹਾਂ, ਸਵੇਰੇ ਹਾਂ ਆਏ ਸੀਗੇ ਜੀ ਪੁਲਿਸ ਵਾਲੇ ਆ, ਹੁਣੇ ਗਏ ਜੀ, ਹੁਣੇ ਗਏ।
ਪੁਲਿਸ ਵਾਲੇ ਹੁਣੇ ਹੀ ਗਏ। ਅੱਛਾ ਜੀ, ਚਲੋ ਜਾਨ ਬਚ ਗਈ ਉਹਨਾਂ ਦੀ।
ਹਾਂ, ਜਾਨ ਬਚ ਗਈ ਜੀ।
ਠੀਕ ਹੈ ਜੀ, ਬਹੁਤ ਸ਼ੁਕਰੀਆ। ਤਾਂ ਆਹ ਤੁਸੀਂ ਦੇਖੋ ਜਿਹੜੀ ਗੱਡੀ ਅਨਬੈਲੈਂਸ ਹੋ ਗਈ, ਔਰ ਇਹਨਾਂ ਨੇ ਤਰਕ ਬੜਾ ਅੱਛਾ ਦਿੱਤਾ, ਕਹਿੰਦੇ ਕਿ ਇੱਥੋਂ ਨਾਗ ਬਲ ਜਿਹਾ ਪੈਂਦਾ, ਜੇ ਸਿੱਧਾ ਹੋਵੇ ਪੁਲ ਤਾਂ ਲੋਕਾਂ ਨੂੰ ਭੁਲੇਖਾ ਨਾ ਪਵੇ, ਔਰ ਇਹ ਗੱਡੀ ਸਪੀਡ 'ਚ ਕਾਫੀ ਹੋਣੀ ਹੈ। Excise ਵਾਲੇ ਦੀ ਗੱਡੀ ਦੱਸਦੇ ਆ ਤਰਕਸ਼ੀਲ ਸੁਸਾਇਟੀ ਤੋਂ ਨਾ ਭਾਜੀ। ਔਰ ਉਹ ਦਿਖਾ ਦਿਓ ਵੀ ਜੇ ਸ਼ੀਸ਼ਾ ਜਿਹੜਾ ਟੁੱਟਿਆ ਹੋਇਆ, ਫਰੰਟ ਦਾ ਸ਼ੀਸ਼ਾ ਟੁੱਟਿਆ। ਇੱਕ ਮੁੰਡਾ ਤਾਂ ਕਹਿੰਦੇ ਕਿ ਇਧਰੋਂ ਹੀ ਤਾਕੀ ਖੋਲਣ 'ਚ ਕਾਮਯਾਬ ਹੋ ਜਾਂਦਾ, ਬਾਹਰ ਨਿਕਲ ਜਾਂਦਾ, ਔਰ ਦੂਜਾ ਹੈੱਡ ਦੇ ਵਿੱਚੋਂ ਇਧਰਲੇ ਪਾਸੇ ਨਿਕਲ ਜਾਂਦਾ। ਔਰ ਇੱਧਰ ਬਹਾਵ ਦੇਖੋ ਕਿੰਨਾ ਤੇਜ਼ ਹੈ। ਰਾਤ ਦੇ ਸਮੇਂ 2 ਵਜੇ ਦੀ ਘਟਨਾ ਹੈ ਤੇ 2 ਵਜੇ ਤਾਂ ਉਹ ਹਨੇਰਾ ਬਹੁਤ ਹੋਣਾ, ਪਾਣੀ ਦੀ ਆਵਾਜ਼ ਹੀ ਬਹੁਤ ਹੋਣੀ ਹੈ। ਬੜੇ ਹੌਸਲੇ ਨਾਲ ਮੁੰਡੇ ਜਿਹੜੇ ਉਹ ਬਾਹਰ ਨਿਕਲੇ। ਔਰ ਗੱਡੀ ਦਾ ਆਪਾਂ ਇੱਧਰ ਦੇਖ ਲਈ ਕਿ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਦਿਖਾਈ ਵਿੱਚ ਜਰਾ, ਆਹ ਦੇਖੋ ਏਅਰ ਬੈਗ ਖੁੱਲੇ ਹੋਏ ਆ, ਸ਼ੀਸ਼ਾ ਟੁੱਟਿਆ ਹੋਇਆ ਫਰੰਟ ਦਾ, ਆਹ ਤਾਕੀ ਖੁੱਲੀ ਹੋਈ ਹੈ। ਤਾਂ ਜਿਵੇਂ ਦੱਸਦੇ ਆ ਫਿਰ ਇਹ ਤਾਕੀ ਖੁੱਲ ਗਈ ਹੋਣੀ ਹੈ, ਔਰ ਬਾਹਰ ਨਿਕਲਣ ਦਾ ਜਿਹੜਾ ਰਸਤਾ ਆ ਉਹ ਇੱਕੋ ਹੀ ਸੀਗਾ। ਜਿਹੜਾ ਨੌਜਵਾਨ ਗੱਡੀ ਚਲਾ ਰਿਹਾ ਸੀ ਉਹ ਹੈੱਡ ਦੇ ਹੇਠਾਂ ਆਂਦਾ ਤੇ ਇਧਰੋਂ ਫਲੋਰ ਤੋਂ ਫਿਰ ਉਹ ਪਰਲੇ ਪਾਸੇ ਜਾਂਦਾ, ਨਹਿਰ ਦੇ ਦੂਜੇ ਪਾਸੇ ਤੇ ਉਧਰੋਂ ਨਿਕਲਦਾ, ਔਰ ਇੱਕ ਪਰਲੇ ਪਾਸੇ ਤੋਂ ਹੀ ਕਹਿੰਦੇ ਨਿਕਲ ਜਾਂਦਾ। ਪੈਸੰਜਰ ਸੀਟ ਜਿਹੜੀ ਸੀਗੀ ਉਧਰ ਬੈਠਾ ਸੀਗਾ ਤੇ ਦੂਜੇ ਆਹ ਤੁਸੀਂ ਦੇਖੋ ਗੱਡੀ ਦਾ ਬਹੁਤ ਨੁਕਸਾਨ ਹੋ ਗਿਆ। ਰਾਤ ਦੇ 2 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ। ਤਾਂ ਪਿੰਡ ਤੁਸੀਂ ਦੇਖ ਲਓ ਇੱਧਰ ਹੁਣ ਜਿਹਨੂੰ ਘਟਨਾ ਦਾ ਪਤਾ ਲੱਗਦਾ, ਲੋਕ ਇਕੱਠੇ ਹੋ ਰਹੇ ਆ। ਪੁਲਿਸ ਵੀ ਕਹਿੰਦੇ ਸਵੇਰੇ ਆ ਕੇ ਗਈ ਹੈ। ਗੱਡੀ ਦਾ ਕਾਫੀ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਅੱਛਾ ਜੀ, ਕੀ ਤਾਂ ਪਿੱਛਾ ਕਰਦੇ ਸੀ?
ਹਾਂ, ਰਾਤ ਦੀ ਡਿੱਗੀ ਹੈ ਕਿਤੇ। ਪਤਾ ਨਹੀਂ, ਅਸੀਂ ਤਾਂ ਹੁਣ ਆਏ ਆ, ਰਾਤ ਦੇ ਨਾਈਟ ਦੇ ਡਿਊਟੀ ਬੰਦੇ ਹੋਰ ਸੀ। ਉਹਦਾ ਹੁਣ ਪਤਾ ਲੱਗੂਗਾ, ਗੱਡੀ ਮੰਗਾਈ ਕਰੈਨ।
ਕ੍ਰੇਨ ਕਦ ਤੱਕ ਆਣੀ ਹੈ?
ਆਉਣ ਲੱਗੀ ਆ ਕਹਿ ਤੁਰ ਪਏ ਉੱਥੋਂ।
ਚਲੋ ਗੱਡੀ ਦਾ ਨੁਕਸਾਨ ਤਾਂ ਬਹੁਤ ਹੋ ਗਿਆ, ਪਰ ਗੱਡੀ ਤਾਂ ਇੱਕ ਤਰ੍ਹਾਂ ਦੀ ਖਤਮ ਹੋ ਗਈ।
ਉਹ ਤਾਂ ਹੋਈ, ਗੱਡੀ ਤਾਂ ਖਤਮ ਹੋ ਗਈ।
ਚਲੋ ਇਹ ਵੀ ਠੇਕੇ ਤੋਂ ਹੀ ਨੇ ਵੀਰ, ਕਹਿੰਦੇ ਵੀ ਸਾਡੇ ਨਾਲ ਦੇ ਹੀ ਸੀ, ਕਹਿੰਦੇ ਰਾਤ ਨੂੰ ਡਿਊਟੀ ਕਿਸੇ ਦੀ ਹੋਰ ਦੀ ਸੀਗੀ। ਔਰ ਦੱਸਿਆ ਜਾ ਰਿਹਾ ਕਹਿੰਦੇ ਕਿ ਮੁੰਡਾ ਨਵਾਂ ਸੀ ਜਿਹੜਾ ਗੱਡੀ ਚਲਾ ਰਿਹਾ ਸੀ, ਗੱਡੀ ਸੰਭਲੀ ਨਹੀਂ। ਆਫ ਕੈਮਰਾ ਜਿੰਨੀ ਕੁ ਜਾਣਕਾਰੀ ਸੀ, ਤੁਸੀਂ ਬਹਾਵ ਦੇਖੋ ਵੀ ਜੇ ਕਿੰਨਾ ਤੇਜ਼ ਹੈ।
ਔਰ ਉਹ ਤਾਕੀ ਖੁੱਲਦੀ ਹੈ, ਆਪਾਂ ਇੱਕ ਵਾਰੀ ਫਿਰ ਤੋਂ ਦੱਸ ਦਈਏ, ਤਾਕੀ ਖੁੱਲਦੀ ਤੇ ਜਿਹੜਾ ਡਰਾਈਵਰ ਗੱਡੀ ਚਲਾ ਰਿਹਾ ਹੁੰਦਾ ਉਹ ਫਿਰ ਪ੍ਰੈਸ਼ਰ ਨਾਲ ਹੀ ਹੈੱਡ ਦੇ ਥੱਲਿਓਂ ਨਿਕਲਦਾ ਹੋਇਆ ਆ ਇੱਧਰਲੇ ਕੰਨੀ ਨਹਿਰ ਵਾਲੇ ਪਾਸੇ ਆ ਜਾਂਦਾ ਤੇ ਇੱਧਰ ਬਹਾਵ ਕਿੰਨੀ ਤੇਜ਼ ਹੈ ਤਾਂ ਉਹ ਅੱਗੇ ਜਾ ਕੇ ਨਿਕਲਦਾ, ਕਾਫੀ ਅੱਗੇ ਜਾ ਕੇ, ਕਈ ਫੁੱਟ ਅੱਗੇ ਜਾ ਕੇ ਨਿਕਲਦਾ। ਪਰ ਰਾਤ ਦੇ 2 ਵਜੇ ਆਪਾਂ ਸਿਚੁਏਸ਼ਨ ਸਮਝੀਏ, ਪਾਣੀ ਦੀ ਤਾਂ ਹੁਣ ਵੀ ਸ਼ੋਰ ਬਹੁਤ ਹੈ, ਆਵਾਜ਼ ਬਹੁਤ ਜ਼ਿਆਦਾ ਆ, ਤਾਂ ਰਾਤ ਨੂੰ ਜਦ ਸਾਰੇ ਆਲੇ ਦੁਆਲੇ ਚੁੱਪ ਹੋਣਾ, ਗੁੰਮਸੁੰਮ ਹੋਣਾ, ਸੁੰਨਸਾਨ ਹੋਣਾ, ਕਿਸੇ ਦੀ ਆਵਾਜ਼ ਵੀ ਨਹੀਂ ਹੋਣੀ, ਕੋਈ ਆਵਾਜ਼ ਸੁਣਦਾ ਵੀ ਨਹੀਂ ਹੋਣਾ, ਤਾਂ ਪਾਣੀ ਦੀ ਆਵਾਜ਼ ਹੀ ਕਿੰਨੀ ਹੋਣੀ ਹੈ। ਔਰ ਉਸ ਤੋਂ ਉੱਤੇ ਇੱਦਾਂ ਦੀ ਘਟਨਾ ਹੋ ਜਾਣੀ ਤਾਂ ਫਿਰ ਵੀ ਚਲੋ ਮਹਾਰਾਜ ਨੇ ਉਹਨਾਂ ਤੇ ਬਖਸ਼ਿਸ਼ ਕੀਤੀ ਕਿ ਉਹ ਨਿਕਲ ਗਏ, ਆਪਣੀ ਜਾਨ ਨਾਲ, ਆਪਣੀ ਦਲੇਰੀ ਨਾਲ ਨਿਕਲ ਗਏ। ਤਾਂ ਇੱਥੇ ਰੋਕਾਂ ਹੋਰ ਲੱਗਣੀਆਂ ਚਾਹੀਦੀਆਂ ਤਾਂ ਜੋ ਅੱਗੇ ਤੋਂ ਹਾਦਸਾ ਨਾ ਹੋਵੇ, ਕਿਉਂਕਿ ਜਿਵੇਂ ਤਰਕਸ਼ੀਲ ਸੁਸਾਇਟੀ ਤੋਂ ਭਾਜੀ ਨੇ ਕਿਹਾ ਕਿ ਬਹੁਤ ਲੋਕਾਂ ਨੇ ਇੱਦਾਂ ਹਾਦਸੇ ਵਾਪਰਦੇ ਔਰ ਕਹਿੰਦੇ ਜੇ ਅਸੀਂ ਆਪ ਰੋਕਾਂ ਲਾਉਂਦੇ ਹਾਂ ਤਾਂ ਨਸ਼ੇੜੀ ਪੁੱਟ ਕੇ ਲੈ ਜਾਂਦੇ ਰੋਕਾਂ, ਤਾਂ ਰੋਕਾਂ ਹੋਰ ਲੱਗਣੀਆਂ ਚਾਹੀਦੀਆਂ। ਇੰਨੀਆਂ ਕੁ ਰੋਕਾਂ ਨਾਲ ਗੱਲ ਨਹੀਂ ਬਣਦੀ। ਇੱਧਰਲੇ ਪਾਸੇ ਵੀ ਇੱਕ ਤਰੀਕੇ ਬਾਊਂਡਰੀ ਵਧਾਉਣੀ ਚਾਹੀਦੀ ਹੈ, ਉਹ ਪਰਲੇ ਪਾਸੇ ਵੀ ਰੋਕਾਂ ਲੱਗਣੀਆਂ ਚਾਹੀਦੀਆਂ, ਨਹੀਂ ਤਾਂ ਕੋਈ ਹੋਰ ਹਾਦਸਾ ਨਾ ਵਾਪਰ ਜੇ, ਇਹ ਡਰ ਬਣਿਆ ਰਹਿੰਦਾ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਰਹੋਗੇ ਔਰ ਰਾਤ ਦੇ ਵੇਲੇ ਗੱਡੀ ਥੋੜ੍ਹਾ ਸੰਭਲ ਕੇ ਚਲਾਓ, ਕਿਉਂਕਿ ਆਪਾਂ ਦੇਖ ਹੀ ਲਿਆ ਰੋਕਾਂ ਕਿੰਨੀਆਂ ਗਿਆ। ਇੱਥੇ ਤਾਂ ਫੇਰ ਵੀ ਕਾਫੀ ਆ, ਕਈ ਥਾਵਾਂ 'ਤੇ ਤਾਂ ਬਹੁਤ ਘੱਟ ਰੋਕਾਂ ਨੇ, ਬਹੁਤ ਘੱਟ ਰੋਕਾਂ ਕਰਕੇ ਜਿਹੜੀਆਂ ਗੱਡੀਆਂ ਉਹ ਨਹਿਰਾਂ ਵਿੱਚ ਡਿੱਗ ਜਾਂਦੀਆਂ, ਤਾਂ ਸਪੀਡ ਨੂੰ ਵੀ ਆਪਾਂ ਕੰਟਰੋਲ 'ਚ ਰੱਖੀਏ। ਤਾਂ ਸਾਥੀਓ, ਹੁਣ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਜਦ ਕ੍ਰੇਨ ਦੀ ਮਦਦ ਦੇ ਨਾਲ ਇਸ Bolero ਗੱਡੀ ਨੂੰ ਬਾਹਰ ਕੱਢਿਆ ਗਿਆ। ਤੁਸੀਂ ਦੇਖ ਪਾ ਰਹੇ ਹੋ ਕਿ ਪਹਿਲਾਂ ਬੰਨਿਆ ਜਾਂਦਾ ਹੈ Bolero ਗੱਡੀ ਨੂੰ ਤੇ ਉਸ ਤੋਂ ਬਾਅਦ ਕ੍ਰੇਨ ਦੀ ਪਾਵਰ ਨਾਲ ਗੱਡੀ ਨੂੰ ਇਉਂ ਬਾਹਰ ਕੱਢ ਲਿਆ ਜਾਂਦਾ ਜਿਵੇਂ ਦੁੱਧ ਚੋਂ ਮੱਖੀ ਨੂੰ ਬਾਹਰ ਕੱਢ ਕੇ ਰੱਖ ਦਿੱਤਾ ਹੋਵੇ। ਤੁਸੀਂ ਦੇਖ ਪਾ ਰਹੇ ਹੋ ਕਿ Bolero ਗੱਡੀ ਜਿਹੜੀ ਉਹ ਕਾਫੀ ਨੁਕਸਾਨੀ ਗਈ ਹੈ, ਬੁਨਟ ਫਰੰਟ ਤੋਂ ਟੁੱਟਿਆ ਹੈ, ਤਾਕੀ ਟੁੱਟੀ ਹੈ, ਮਗਰਾੜ ਤੱਕ ਪਿਛਲਾ ਟੁੱਟ ਗਿਆ। ਤਾਂ ਮਤਲਬ ਜਦੋਂ ਗੱਡੀ ਨੇ ਕੰਧ ਪਾੜ ਕੇ ਗੱਡੀ ਨਹਿਰ ਦੇ ਅੰਦਰ ਦਾਖਲ ਹੋਈ ਹੈ, ਕੰਧ ਤੋੜ ਕੇ ਗੱਡੀ ਨਹਿਰ ਦੇ ਅੰਦਰ ਦਾਖਲ ਹੋਈ ਹੈ, ਤਾਂ ਗੱਡੀ ਦਾ ਪਹਿਲਾਂ ਬੁਨਟ ਕਾਫੀ ਨੁਕਸਾਨਿਆ ਗਿਆ ਹੋਣਾ, ਇੱਕ ਝਟਕਾ ਬਹੁਤ ਜ਼ੋਰ ਦੀ ਵੱਜਿਆ ਹੋਣਾ। ਪਰ ਤੁਸੀਂ ਨਾਲ ਦੀ ਨਾਲ ਇਹ ਵੀ ਦੇਖ ਪਾ ਰਹੇ ਹੋ ਕਿ ਪਾਣੀ ਗੱਡੀ ਦੇ ਅੰਦਰ ਬਹੁਤ ਜਮ੍ਹਾਂ ਹੋਇਆ, ਜਿੱਥੋਂ ਜਿੱਥੋਂ ਕ੍ਰੇਨ ਗੱਡੀ ਨੂੰ ਲੈ ਕੇ ਲੰਘ ਰਹੀ ਹੈ ਤਾਂ ਇਉਂ ਗੱਡੀ ਦੇ ਵਿੱਚੋਂ ਪਾਣੀ ਹੇਠਾਂ ਡਿੱਗ ਰਿਹਾ ਜਿਵੇਂ ਛਰਾਟਾ ਪੈ ਰਿਹਾ ਹੋਵੇ। ਤਾਂ ਗੱਡੀ ਨੂੰ ਹੁਣ ਲੈਂਡ ਕਰਾ ਦਿੱਤਾ। ਤਾਂ ਗੱਡੀ ਦਾ ਨੰਬਰ ਵੀ ਦੱਸ ਦਈਏ, ਗੱਡੀ ਦਾ ਨੰਬਰ ਹੈ ਜੀ HP 12N 8162, Himachal number ਦੀ ਗੱਡੀ ਹੈ, HP number ਦੀ ਗੱਡੀ ਹੈ। ਔਰ ਗਨੀਮਤ ਇਹੀ ਹੈ ਕਿ ਦੋ ਜਾਣੇ ਜਿਹੜੇ ਗੱਡੀ ਵਿੱਚ ਬੈਠੇ ਸੀ, ਦੱਸਿਆ ਜਾ ਰਿਹਾ ਕਿ ਜਿਹੜੇ ਦੋ ਜਾਣੇ ਗੱਡੀ ਵਿੱਚ ਬੈਠੇ ਸੀ ਉਹ ਬਾਲ-ਬਾਲ ਬਚ ਗਏ ਹਨ, ਉਹਨਾਂ ਦੀ ਜਾਨ ਬਚ ਗਈ, ਲੇਕਿਨ ਹਾਦਸਾ ਬਹੁਤ ਜ਼ਬਰਦਸਤ ਸੀ। ਤਾਂ ਕ੍ਰੇਨ ਦੀ ਮਦਦ ਦੇ ਨਾਲ ਹੁਣ ਗੱਡੀ ਨੂੰ ਬਾਹਰ ਕੱਢ ਲਿਆ ਗਿਆ।
ਨੰਬਰ ਹਿਮਾਚਲ ਦਾ ਹੈ।
ਅੱਛਾ, ਉਹ ਠੀਕ ਹੈ ਜਿਹੜਾ ਉਹ ਸਹੀ।